ਆਪਾਂ ਨਵੀਂ ਸਵਿਫਟ ਲੈਣ ਚੱਲੀਏ ਤੇ 8 8.5 ਲੱਖ ਦੇ ਲਾਗੇ ਸ਼ਾਇਦ ਮੈਨੂੰ ਲੱਗਦਾ ਨਵੀਂ ਸਵਿਫਟ ਦਾ ਰੇਟ ਪੈਟਰੋਲ ਦਾ ਹੋਏਗਾ, ਬਟ ਜਿਹੜੀ ਤੁਹਾਨੂੰ ਕਰੇਟਾ ਸੀ 20 ਮਾਡਲ ਦੇਣ ਜਾ ਰਹੇ ਆ ਸਵਿਫਟ ਦੇ ਰੇਟਾਂ 'ਚ ਪਹਿਲੇ ਨਾਂ ਦੀ।
ਜੀ।
ਅਸੀਂ ਤਾਂ ਨਰਾਤੇ ਆਫਰਾਂ ਦੀ ਕਾਰਾਂ ਦੇਣੀਆਂ ਏ। ਇਹ ਸਾਰੀਆਂ ਤੁਹਾਨੂੰ ਨਰਾਤੇ ਤੇ ਦੀਵਾਲੀ ਆਫਰਾਂ ਦੇਣ ਲੱਗੇ ਆ।
ਜੀ
ਲੋਕਾਂ ਨੇ GST ਨਵੀਆਂ ਤੇ ਘਟਾਏ, ਪੁਰਾਣੀਆਂ ਦੇ ਹਿਸਾਬ ਨਾਲ GST ਵੀ ਘਟਾਤਾ ਜੀ।
ਠੀਕ ਹੈ।
ਅਸੀਂ ਤੁਹਾਨੂੰ ਗੱਡੀ ਦੇਣੀ ਆ ਯੈਸ ਨੋ 27.5 ਲੱਖ ਰੁਪਏ ਦੀ ਫੋਰਚੂਨਰ 20 ਮਾਡਲ, ਦਿੱਲੀ ਵੀ ਨਹੀਂ ਲੱਭਣੀ।
2020 ਮਾਡਲ, ਪਹਿਲੇ ਨਾਂ ਦੀ ਫੋਰਚੂਨਰ 27.5 ਲੱਖ ਦੀ।
ਮੈਂ ਕਿਹਾ ਦਿੱਲੀ ਵੀ ਨਹੀਂ ਲੱਭਣੀ।
ਕਿਆ ਬਾਤ ਹੈ ਬਾਈ, ਧੱਕ ਪਾਤੀ ਰੇਟ ਦੀ।
ਧੱਕ ਬਾਤ ਦੀ।
ਤੇ ਡਾਊਨ ਪੇਮੈਂਟ ਦੱਸੋ ਕਿੰਨੀ?
ਡਾਊਨ ਪੇਮੈਂਟ ਚਾਹੀਦੀ ਨਹੀਂ, ਫੁੱਲ ਲੋਨ ਲਿਓ।
ਲਓ ਜੀ, ਸਾਰਾ ਹੀ ਲੋਨ ਹੋ ਜੂ ਗੱਡੀ ਦੇ ਉੱਤੇ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਣ ਲੱਗਿਆ ਬਾਈ ਜੀ। ਆਪਾਂ ਖੜੇ ਹਾਂ ਸ਼ਹਿਰ ਜਲੰਧਰ ਰਾਧੇ ਮੋਟਰ ਤੇ, ਤੇ ਬਾਈ ਜੀ ਆਪਣੇ ਨਾਲ ਨੇ, ਤੁਸੀਂ ਪਛਾਣ ਹੀ ਲਿਆ ਹੋਊਗਾ ਤੁਹਾਡੇ ਸਾਰਿਆਂ ਦੇ ਚਿਹਰੇ ਤੇ। ਸਤਿ ਸ੍ਰੀ ਅਕਾਲ ਭਾਜੀ, ਹੋਰ ਸਿਹਤਾਂ ਠੀਕ ਨੇ ਜੀ?
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਈ ਵਧੀਆ, ਤੁਸੀਂ ਸੁਣਾਓ?
ਤੁਹਾਡੇ ਸਿਹਤਾਂ ਖਰਾਬ ਹੋ ਵੀ ਨਹੀਂ ਸਕਦੇ ਤੇ ਰੱਬ ਕਰੇ ਵੀ ਨਾ।
ਤੇਰੇ ਵਰਗੇ ਜਸੇ ਤੁਹਾਡੇ ਯਾਰ, ਸਾਨੂੰ ਸਿਹਤਾਂ ਨਾਲ ਕੀ ਹੋਣਾ।
ਸਹੀ ਗੱਲ ਆ, ਮਜ਼ਾਕ ਕਰ ਲੈਂਦੇ ਆ ਵੱਡੇ ਭਰਾ ਨਾਲ।
ਨਹੀਂ ਨਹੀਂ, ਠੀਕ ਠੀਕ ਭਰਾ ਜੀ ਆਪਣਾ।
ਤੇ ਬਾਈ ਗੱਡੀਆਂ ਤੁਹਾਨੂੰ ਦਿਖਾਉਣੀਆਂ ਨੇ ਅੱਜ 10, ਸਾਰੀਆਂ ਪੰਜਾਬ ਨੰਬਰ ਦੀ, ਇੱਕ ਗੱਡੀ ਤੁਹਾਨੂੰ ਚੰਡੀਗੜ੍ਹ ਨੰਬਰ ਦੀ ਦੇਵਾਂਗੇ, ਪਰ ਉਹ ਗੱਡੀ ਨੇ ਧਮਾਲ ਠਾਉਣੀ ਆ, ਧਮਾਲ। ਇੱਧਰ ਝਾਤੀ ਮਰਾ ਦੇ ਮਿੱਤਰਾ, ਸਾਰੀ SUV segment ਦੀਆਂ ਕਾਰਾਂ ਖੜੀਆਂ ਨੇ, ਤੇ ਛੋਟੀਆਂ ਗੱਡੀਆਂ ਲੈਣੀਆਂ ਨੇ ਉਹ ਵੀ ਇੱਧਰ ਖੜੀਆਂ ਨੇ, ਦਿਖਾ ਦੇ। ਤੇ ਭਾਜੀ ਗੱਡੀ ਆਪਾਂ ਸਟਾਰਟਿੰਗ ਕਰਨੀ ਹੈ ਜਿਹੜੀ ਸਵਿਫਟ ਤੋਂ ਕਰਾਂਗੇ।
ਇੱਕ ਚੀਜ਼ ਹੋਰ ਦੱਸਾਂ, ਸਾਰੀਆਂ ਪੰਜਾਬ ਨੰਬਰ ਦੀਆਂ, ਇੱਕ ਗੱਡੀ ਚੰਡੀਗੜ੍ਹ ਨੰਬਰ ਦੀ, ਸਾਰੀਆਂ ਹੀ ਪਹਿਲੇ ਨਾਂ ਦੀਆਂ ਗੱਡੀਆਂ ਤੇ ਸਾਰੀਆਂ ਪਹਿਲੇ ਨਾਂ ਦੀਆਂ ਗੱਡੀਆਂ।
ਹਾਂ ਜੀ, ਸਾਰੀਆਂ ਪਹਿਲੇ ਨਾਂ ਦੀਆਂ, ਕਿਆ ਬਾਤ ਹੈ। ਲੈ ਮਿੱਤਰਾ ਸਵਿਫਟ ਤੇ ਲੈ ਚੱਲ ਕੈਮਰਾ, ਕਿਉਂਕਿ ਸਵਿਫਟ ਦੇ ਵਿੱਚ ਜਾਨ ਵੱਸਦੀ ਆ ਮੇਰੀ ਵੀ ਤੇ ਸਾਰੇ ਭਰਾਵਾਂ ਦੀ, ਕਿਉਂਕਿ ਸਵਿਫਟ ਹਰ ਇੱਕ ਬੰਦੇ ਦੀ ਚਹੇਤੀ ਗੱਡੀ ਆ। ਤੇ ਵੀਰੇ ਕਿੰਨੇ ਮਾਡਲ ਸਵਿਫਟ ਆ ਇਹ?
ਲੋਕੀ ਕਹਿੰਦੇ ਸਾਨੂੰ ਸਵਿਫਟ ਲੱਭਦੀ ਨਹੀਂ, ਅਸੀਂ ਕਹਿੰਦੇ ਇਹ ਛੱਡਣੀ ਨਹੀਂ।
ਹਾਂ
ਜਿੰਨੀਆਂ ਮਰਜ਼ੀ ਲੈ ਜਾਓ, ਜੇਬ 'ਚ ਪੈਸੇ ਪਾ ਕੇ ਆਓ, ਫੋਨ ਤੇ ਬੁਕਿੰਗਾਂ ਕਰਾਓ, ਗੱਡੀਆਂ ਲੈ ਆਇਓ, ਕਿਉਂਕਿ ਲੱਭਣੀਆਂ ਵਾਕਈ ਨਹੀਂ ਬਾਅਦ 'ਚ।
ਬਿਲਕੁਲ
ਇਹ ਤੁਹਾਨੂੰ ਅੱਜ ਦੇਣ ਜਾ ਰਹੇ ਆ ਤਿੰਨ ਤਿੰਨ ਸਵਿਫਟਾਂ, ਦਿਖਾ ਸਕਦੇ ਮਿੱਤਰਾਂ, ਤਿੰਨ ਤਿੰਨ ਸਵਿਫਟਾਂ ਦਾ। ਪਹਿਲੀ ਸਵਿਫਟ ਤੁਹਾਨੂੰ ਦੇਣ ਜਾ ਰਹੇ ਆ 2020 ਮਾਡਲ ਦੀ, ਪਹਿਲੇ ਨਾਂ ਦੀ, ਪੈਟਰੋਲ ਕਾਰ VXI,
ਜੀ, 2020 ਮਾਡਲ, ਪਹਿਲੇ ਨਾਂ ਦੀ VXI petrol, 2020 model, ਪਹਿਲੇ ਨਾਂ ਦੀ VXI petrol. ਚੱਲੀ ਕਿੰਨੀ ਹੈ?
ਚੱਲੀ 80-85 ਹਜ਼ਾਰ।
80-85 ਹਜ਼ਾਰ ਚੱਲੀ, ਕੰਡੀਸ਼ਨ ਦੀ ਸਾਫ ਸੁਥਰੀ, ਸੀਟ ਕਵਰ ਵਧੀਆ। ਤੇ ਵੀਰੇ ਰੇਟ ਕੀ ਹੈ?
ਰੇਟ ਵੀ ਵਧੀਆ, ਜੇ ਗੱਡੀ ਵਧੀਆ ਤੇ ਸਾਡਾ ਰੇਟ ਵੀ ਵਧੀਆ।
ਅੱਛਾ, ਕਿੰਨਾ?
ਇਹ ਤੁਹਾਨੂੰ ਯੈਸ ਨੂੰ ਅਸੀਂ ਗੱਡੀ ਦੇ ਦੇਣੀ ਹੈ 5 ਲੱਖ ਦੇ 65 ਦੇ ਫਿਕਸ ਪ੍ਰਾਈਸ, ਕੋਈ 6-6 ਲੱਖ ਨਹੀਂ ਮੰਗਣਾ, 5 ਲੱਖ 65 ਕਾਰ ਲੈ ਜਾਓ।
ਲਓ ਜੀ, 5,65,000 ਦੀ 2020 ਮਾਡਲ, ਪਹਿਲੇ ਨਾਂ ਦੀ VXI petrol ਦੀ ਸਵਿਫਟ ਮਿਲ ਜੂਗੀ। ਤੇ ਡਾਊਨ ਪੇਮੈਂਟ 65,000 ਨਾਲ ਚਲਾ ਦੋਗੇ ਕੰਮ?
ਨਹੀਂ, ਘੱਟੋ ਘੱਟ ਲੱਖ ਰੁਪਏ ਵੀਰ ਚਾਹੀਦਾ ਜੀ।
ਲੱਖ ਰੁਪਈਆ। ਲਓ ਜੀ, ਲੱਖ ਰੁਪਈਆ ਕਰ ਲਿਓ ਮੈਨੇਜ, ਬਾਕੀ ਹੋ ਜਾਊਗਾ ਲੋਨ ਜੇ ਤੁਹਾਡੀ ਪ੍ਰੋਫਾਈਲ ਵਧੀਆ। ਤੇ ਅੱਗੇ ਫੇਰ ਸਵਿਫਟ ਖੜੀ ਹੈ, ਇਹਦਾ ਕਿੰਨਾ ਮਾਡਲ ਹੈ?
ਇਹ 2019 ਮਾਡਲ, ਇਹ ਵੀ ਤੁਹਾਨੂੰ ਪਤਾ ਬਹੁਤ ਸੋਹਣੀ ਕਾਰ ਆ, ਜੱਸੇ ਤੁਹਾਨੂੰ ਨਜ਼ਰ ਆ ਰਹੀ ਕਾਰ, 10 ਕਸਟਮਰ ਨੂੰ ਮਾੜੀ ਕਿੱਦਾਂ ਦੀ ਕਾਰ।
ਹਾਂ ਜੀ ਬਿਲਕੁਲ, ਬਹੁਤ ਵਧੀਆ ਕਾਰ ਹੈ।
ਇਹ ਵੀ ਪਹਿਲੇ ਨਾਂ ਦੀ ਕਾਰ ਤੇ ਇਹ ਵੀ ਛੋਟੇ ਰੇਟ ਤੇ।
ਅੱਛਾ, ਇਹ 19 ਮਾਡਲ ਹੈ, ਪਹਿਲੇ ਨਾਂ ਦੀ VXI petrol.
ਇਹ 19 ਮਾਡਲ VXI petrol, ਇਹ ਚੱਲੀ ਆਪਣੀ 58,000।
ਇਹ ਕਿੰਨੀ ਚੱਲੀ ਹੈ? 58,000। ਠੀਕ ਹੈ। ਲਓ ਜੀ, ਸੀਟ ਕਵਰ ਇਹਦੇ ਵੀ ਵਧੀਆ ਨੇ, ਇੰਟੀਰੀਅਰ ਸਾਫ ਸੁਥਰਾ। ਤੇ ਰੇਟ ਪੁੱਛਦਾ ਬਾਈ ਤੋਂ ਕਿੰਨਾ ਵੀਰੇ?
ਰੇਟ ਦਾ ਬਹੁਤ ਛੋਟਾ ਜਿਹਾ ਰੇਟ, ਯੈਸ ਨੋ 5.5 ਲੱਖ ਦੀ ਫਿਕਸ ਪ੍ਰਾਈਸ ਨਾਲ ਕਾਰ ਦੇ ਦਿਆਂਗੇ,
ਲਓ ਜੀ, 5.5 ਲੱਖ ਦੀ ਗੱਡੀ ਇਹ ਮਿਲ ਜੂਗੀ, ਇਹਦੇ ਵਾਸਤੇ ਵੀ ਲੱਖ ਰੁਪਈਆ।
ਲੱਖ ਰੁਪਈਆ ਜੀ।
ਲਓ ਜੀ, ਲੱਖ ਰੁਪਈਆ ਡਾਊਨ ਪੇਮੈਂਟ ਦਾ ਇਹ ਗੱਡੀ ਵਾਸਤੇ ਲਿਆਇਓ, ਬਾਕੀ ਹੋ ਜੂਗਾ ਲੋਨ।
ਤੇ ਅੱਗੇ ਖੜੀ ਆ ਮਾਡਲ 2018।
ਇਹ ਅਗਲੀ ਜਿਹੜੀ ਡੀਜ਼ਲ ਦੀ ਸਵਿਫਟ ਹੈ, ਜਿਹੜੀ ਕਿ ਲੱਭਦੀ ਨਹੀਂ, ਮੋਮਬੱਤੀ ਵੀ ਲੈ ਕੇ ਚੱਲ ਜਾਓ ਤਾਂ ਵੀ ਨਹੀਂ ਲੱਭਣੀ, ਚਿਰਾਗ ਵੀ ਨਹੀਂ ਲੱਭਣੀ।
ਹਾਂ, ਠੀਕ ਹੈ, ਬਿਲਕੁਲ ਜੀ।
ਇਹ ਡੀਜ਼ਲ ਸਵਿਫਟ ਹੈ, ਬਹੁਤ ਸੋਹਣੀ ਕਾਰ, ਪਹਿਲੇ ਨਾਂ ਦੀ ਗੱਡੀ ਹੈ ਵੀਰ, ਕੋਈ ਤੀਜੇ ਚੌਥੇ ਨਾਂ ਦੀ ਕਾਰ ਨਹੀਂ। ਤੇ ਰੇਟ ਦਾ ਐਸਾ ਰੇਟ ਦੇਵਾਂਗੇ, ਲੋਕੀ ਮੰਗਣ 6, ਲੋਕੀ ਮੰਗਣ 6.25, ਅਸੀਂ ਨਹੀਂ ਮੰਗਣੇ ਏਡੇ ਪੈਸੇ, ਅਸੀਂ ਇੱਕੋ ਰੇਟ ਦੇਣੀ, ਯੈਸ ਨੋ, ਫਿਕਸ ਪ੍ਰਾਈਸ 5.5 ਲੱਖ ਰੁਪਏ ਦੀ।
ਠੀਕ ਹੈ, ਹਾਂ। ਅੱਛਾ, 5.5 ਲੱਖ ਦੇ ਵਿੱਚ 18 ਮਾਡਲ ਡੀਜ਼ਲ ਦੀ VDI Swift. ਤੇ ਚੱਲੀ ਕਿੰਨੀ ਹੈ ਇਹ?
ਚੱਲੀ 80,000 ਦੇ ਲਗਭਗ
80,000 ਦੇ ਲਗਭਗ ਚੱਲੀ ਹੈ। 5.5 ਲੱਖ ਦੀ ਗੱਡੀ ਮਿਲ ਜੂ ਤੇ ਲੱਖ ਰੁਪਈਆ ਡਾਊਨ ਪੇਮੈਂਟ।
ਜੀ।
ਲਓ ਜੀ, ਲੱਖ ਰੁਪਈਆ ਡਾਊਨ ਪੇਮੈਂਟ।
ਲੱਖ ਰੁਪਏ ਡਾਊਨ ਲਿਆਓ, ਬਾਕੀ ਲੋਨ ਕਰਾ ਦਿਆਂਗੇ ਜੀ।
ਤੇ ਅੱਗੇ ਬਾਈ ਜੀ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ i20 ਕਾਰ। ਇਹ i20 ਕੋਈ ਆਮ i20 ਨਹੀਂ, ਇਹ ਬਹੁਤ ਸਪੈਸ਼ਲ ਐਡੀਸ਼ਨ ਕਾਰ ਹੈ। ਇਹ ਵਿੱਚ ਜੇ ਮਾਡਲ ਕੱਢਿਆ ਸੀਗਾ ਐਕਟਿਵ, ਹਨਾ?
ਇਹ ਇਦਾਂ ਦੀ ਕਾਰ ਹੈ, ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਬਟ ਜੋ ਇਸ ਕਾਰ ਦੀ ਸਾਨੂੰ ਕੁਆਲਿਟੀ ਪਤਾ ਵਾ, ਜੋ ਇਹਦਾ ਪ੍ਰੀਮੀਅਮ ਕੁਆਲਿਟੀ, ਡਿਊਲ ਇੰਟੀਰੀਅਰ, ਜਿੱਦਾਂ ਕਿ ਮਿੱਤਰਾਂ ਨੂੰ ਅੱਗੇ ਦੱਸਿਆ, ਦਿਖਾ ਸਕਦੇ ਤੁਸੀਂ ਕਾਰ ਇੱਕ ਵਾਰੀ।
ਜੀ। ਮਾਡਲ ਕਿੰਨਾ ਵੀਰੇ?
ਮਾਡਲ 2015, ਮਤਲਬ ਲਗਜ਼ਰੀ ਫੀਲ 'ਚ ਕਾਰ ਹੈਗੀ ਹੈ, ਡੀਜ਼ਲ ਵੇਰੀਐਂਟ ਦੀ ਗੱਲ, ਤੇ ਕਾਰ ਸਿਰਫ ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ, 15 ਮਾਡਲ, ਪਹਿਲੇ ਨਾਂ ਦੀ, ਡਿਊਲ ਇੰਟੀਰੀਅਰ ਵਾਲੀ ਕਾਰ ਆ।
Push start, top model
ਇਹਦਾ ਵੇਰੀਐਂਟ ਜੀ ਟੌਪ ਮਾਡਲ ਆ ਗਈ ਇਹ ਡੀਜ਼ਲ ਦੀ, SX optional ਤੇ ਸਪੈਸ਼ਲ ਐਡੀਸ਼ਨ ਤਾਂ ਕਰਕੇ ਕਿਉਂਕਿ SX optional ਦੇ ਨਾਲ ਇਹਦੇ ਐਕਟਿਵ ਲੱਗਿਆ ਹੋਇਆ। ਉਹਦੀ ਨਿਸ਼ਾਨੀ ਇਹ ਆ ਕਿ ਇਹਦੇ ਵਿੱਚ ਆ ਉਰੇ ਗੋਲ ਲਾਈਟਾਂ ਆ ਗਈਆਂ, ਪਿੱਛੇ ਵੀ ਦੋ ਗੋਲ ਲਾਈਟਾਂ ਆ ਗਈਆਂ ਬੰਪਰ ਦੇ ਵਿੱਚ। ਟੌਪ ਮਾਡਲ, 15 ਮਾਡਲ, ਪਹਿਲੇ ਨਾਂ ਦੀ, SX optional active variant, dual interior ਵਾਲੀ।
SX ਜੀ, ਚੱਲੀ ਲਗਭਗ 80 ਤੋਂ 85,000 ਕਿਲੋਮੀਟਰ।
ਚੱਲੀ ਕਿੰਨੀ ਆ ਵੀਰੇ? ਡੀਜ਼ਲ ਦੀ ਕਾਰ 80-85 ਹਜ਼ਾਰ ਚੱਲੀ ਹੈ। ਤੇ ਰੇਟ ਕੀ?
ਰੇਟ ਇਹਦਾ ਬਹੁਤ ਜੈਨੂਅਨ ਰੇਟ ਦਾਂਗੇ, ਫਿਕਸ ਪ੍ਰਾਈਸ 4.5 ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ, ਯੈਸ ਨੋ।
ਲਓ ਜੀ, 4.5 ਲੱਖ ਰੁਪਈਆ ਲੈ ਆਇਓ, 70-80 ਹਜ਼ਾਰ ਡਾਊਨ ਪੇਮੈਂਟ।
ਲਿਆਣਾ 4.5 ਲੱਖ ਨਹੀਂ ਹੈਗਾ, ਲਿਆਣਾ ਤੁਸੀਂ 4 ਲੱਖ ਰੁਪਈਆ ਦਾ ਤੁਹਾਡਾ ਲੋਨ ਹੋ ਜਾਏਗਾ, ਲਿਆਣਾ ਦੀ 50-60 ਹਜ਼ਾਰ ਹੀ ਹੈ।
ਹਾਂ, ਅੱਛਾ, 50-60 ਹਜ਼ਾਰ ਹੀ ਲਿਆਉਣਾ। ਲਓ ਮਿੱਤਰੋ, 4.5 ਦੀ ਗੱਡੀ, 50-60 ਹਜ਼ਾਰ ਰੁਪਈਆ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ। ਤੇ ਅੱਗੇ ਤੁਹਾਡੇ ਵਾਸਤੇ ਬਾਈ ਜਿਹੜੀ ਗੱਡੀ ਲੈ ਕੇ ਆਇਆ ਨਾ, MG ਦੀ ਗਲੋਸਟਰ। ਬਈ ਗੱਡੀ ਦੇ ਨਾਲ ਖੜੀ ਦਾ ਰੋਹ ਪੈਂਦਾ ਕੁਛ, ਬਹਿਜਾ ਬਹਿਜਾ ਕਰਾਉਂਦੀ ਆ। ਦੱਸਿਓ।
ਇਹ ਹੈ ਹੀ ਗੱਡੀ ਬਹਿਜਾ ਬਹਿਜਾ ਵਾਲੀ ਕਾਰ ਹੈ ਜੀ, ਬਹੁਤ ਸੋਹਣੀ ਕਾਰ ਹੈ ਵੀਰ। ਇਹ 2021 ਮਾਡਲ ਦੀ ਕਾਰ ਹੈ, ਪਹਿਲੇ ਨਾਂ ਦੀ ਕਾਰ, MG Gloster, ਜਹਾਜ਼ ਆ ਜਹਾਜ਼ ਵੀਰ।
ਠੀਕ ਹੈ, ਜਹਾਜ਼।
ਦੱਸ ਮਾੜੇ ਫੀਚਰ ਤੂੰ ਦੱਸ, ਮੈਂ ਤੇ ਦੱਸ ਦੱਸ ਕੇ ਥੱਕ ਗਿਆ, ਤੂੰ ਦੱਸ ਲੋਕਾਂ ਨੂੰ ਫੀਚਰ।
ਬਈ ਫੀਚਰ ਤਾਂ ਇਹਦੇ ਵਿੱਚ ਇਹ ਹੈ ਨਾ, ਫੀਚਰ ਇਹ 'ਚ ਬਹੁਤ ਜ਼ਿਆਦੇ ਨੇ। ਲੈ ਆਹ ਵੀ ਸ਼ੀਸ਼ਿਆਂ ਦੇ ਵਿੱਚ ਨਾ ਉਰੇ ਲਾਈਟ ਥੱਲੇ ਪੈਂਦੀ ਆ MG, ਕਿਉਂ? ਮਤਲਬ ਕਿ ਫੀਚਰ ਫੁੱਲ। ਲਓ ਜੀ, ਕਰੋ ਚੈੱਕ। ਆਟੋਮੈਟਿਕ ਗੇਅਰ, ਵੱਡਾ ਸਨਰੂਫ, ਆਟੋ ਕਲਾਈਮੇਟ AC, ਠੀਕ ਹੈ, ਕਰੂਜ਼ ਕੰਟਰੋਲ, ਮੈਮਰੀ ਵਾਲੀਆਂ ਸੀਟਾਂ। ਸੀਟਾਂ ਤੇ ਦਿਖਾ, ਇਲੈਕਟ੍ਰੋਨਿਕ ਸੀਟਾਂ ਤੇ ਮੈਮਰੀ ਵਾਲੀਆਂ ਸੀਟਾਂ।
ਜੱਸੇ ਆਪਾਂ ਬਿਜ਼ਨਸ ਕਲਾਸ ਜਹਾਜ਼ਾਂ 'ਚ ਬਹੁਤ ਟਰੈਵਲ ਕੀਤਾ, ਅੱਜ ਤੁਹਾਨੂੰ ਬਿਜ਼ਨਸ ਕਲਾਸ ਗੱਡੀ 'ਚ ਟਰੈਵਲ ਕਰਾਉਣਾ ਸੀ।
ਬਿਲਕੁਲ, ਇਹ ਬਾਈ ਬਿਜ਼ਨਸ ਕਲਾਸ ਵਾਲਾ ਜਹਾਜ਼ ਹੀ ਆ, ਬਸ ਐਂ ਹੀ ਮੰਨ ਲਓ। ਅਡਾਸ ਅਡੂਸ, ਵੱਡਾ ਸਨਰੂਫ, ਸਾਰਾ ਕੁਝ ਹੀ ਆ। ਮਾਡਲ ਕਿੰਨਾ ਵੀਰੇ? 2021।
ਮਾਡਲ 2021, 4x4, ਪਹਿਲੇ ਨਾਂ ਦੀ, ਰੇਟ ਬਹੁਤ ਛੋਟਾ ਜਿਹਾ, ਨਵੀਂ ਲੈ ਚੱਲ ਜੋ 47 48 ਲੱਖ ਦੇ ਲਾਗੇ ਪੈਂਦੀ ਹੈ। ਤੁਹਾਨੂੰ ਛੋਟਾ ਰੇਟ, ਫਿਕਸ ਪ੍ਰਾਈਸ 25 ਲੱਖ ਰੁਪਏ ਦੀ ਤੁਹਾਨੂੰ ਕਾਰ ਦੇ ਦੇਵਾਂਗੇ। ਕੋਲ ਤੁਹਾਡੇ ਕੋਲ 3 ਤੋਂ 4 ਲੱਖ ਰੁਪਏ ਹੋਣਾ ਚਾਹੀਦਾ, ਨਹੀਂ ਵੀ ਹੋਏਗਾ ਜ਼ੋਰ ਲਾ ਕੇ ਫੁੱਲ ਲੋਨ ਕਰਾ ਦੇਵਾਂਗੇ।
ਲਓ ਜੀ, 21 ਮਾਡਲ, ਪਹਿਲੇ ਨਾਂ ਦੀ, ਸਭ ਤੋਂ ਟੌਪ 4x4, 25 lakh ਦੀ ਗੱਡੀ ਮਿਲ ਜੂ। ਰੇਟ ਬਹੁਤ ਜਾਇਜ਼ ਆ, 25 ਲੱਖ ਦੀ, 47 48 ਲੱਖ ਦੀ ਨਵੀਂ ਗੱਡੀ ਹੈ ਤੇ ਲੋਨ ਸਾਰਾ ਹੀ ਹੋ ਜਾਊਗਾ।
ਲੋਨ ਸਾਰਾ ਆ ਜਾਏਗਾ, ਲੇਕਿਨ ਸਭ ਪ੍ਰੋਫਾਈਲ ਚੰਗੀ ਚਾਹੀਦੀ ਹੋਏਗੀ ਜੀ।
ਹਾਂ, ਜਿਹੜੇ ਬੰਦੇ ਦੀ ਵਧੀਆ ਪ੍ਰੋਫਾਈਲ ਆ ਉਹਦਾ ਸਾਰਾ ਲੋਨ ਹੋ ਜੂ, ਨਹੀਂ 3-4 ਲੱਖ ਰੁਪਇਆ ਡਾਊਨ ਪੇਮੈਂਟ ਲੈ ਆਇਓ, ਲੋਨ ਬਾਕੀ ਕਰਾ ਦੇਣਗੇ।
ਟੋਕਨ ਦੇ ਕੇ ਬੁਕਿੰਗ ਵੀ ਕਰਾ ਸਕਦੇ ਹੋ, ਕਿਉਂਕਿ ਗੱਡੀ ਰੁਕਣੀ ਨਹੀਂ ਜੱਸੇ।
ਜੀ, ਅੱਗੇ ਆ ਗਈ ਐਂਡੈਵਰ, ਦੱਸੋ।
ਇਹ ਅਗਲੀ ਐਸਯੂਵੀ ਤੁਹਾਡੇ ਲੈ ਕੇ ਐਂਡੈਵਰ 2019 3.2 4x4 ਵੱਡੇ ਇੰਜਨ ਵਾਲੀ, ਜਿਹੜੀ ਕਿ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਅਸੀਂ ਤਾਂ ਨਰਾਤੇ ਆਫਰਾਂ ਕਾਰਾਂ ਦੇਣੀਆਂ ਹੈ ਸਾਰੀਆਂ, ਤੁਹਾਨੂੰ ਨਰਾਤੇ ਤੇ ਦੀਵਾਲੀ ਆਫਰਾਂ ਦੇਣ ਲੱਗੇ ਆ। ਲੋਕਾਂ ਨੇ GST ਨਵੀਆਂ ਤੇ ਘਟਾਏ, ਪੁਰਾਣੀਆਂ ਦੇ ਹਿਸਾਬ ਨਾਲ GST ਵੀ ਘਟਾਤਾ ਜੀ।
ਠੀਕ ਹੈ।
ਤੁਸੀਂ ਗੱਡੀ ਦਿਖਾਓ ਪਹਿਲੇ, ਮਤਲਬ ਮੈਂ ਕਹਿੰਦਾ ਇੱਦਾਂ ਦੀ ਗੱਡੀ ਹੈ ਕਿ ਜਿਹੜਾ ਇੱਕ ਵਾਰੀ ਚਲਾ ਲੇਗਾ ਛੱਡੇਗਾ ਨਹੀਂ।
ਇਹ ਵੀ ਟੌਪ ਮਾਡਲ ਆ ਗਈ।
ਟੌਪ ਮਾਡਲ ਸਭ ਤੋਂ।
19 ਮਾਡਲ, ਟੌਪ 3.2, 6 ਸਪੀਡ ਆਟੋਮੈਟਿਕ, ਚੱਲੀ ਕਿੰਨੀ ਹੈ?
19 ਮਾਡਲ, 80,000 ਵਿਦ ਸਰਵਿਸ ਰਿਕਾਰਡ।
ਪਹਿਲੇ ਨਾਂ ਦੀ।
ਪਹਿਲੇ ਨਾਂ।
ਤੇ ਰੇਟ ਵੀਰੇ?
ਰੇਟ ਬਹੁਤ ਛੋਟਾ ਜਿਹਾ, yes no price, fix price, ਕੋਈ ਮਾਨਤਾ ਨਹੀਂ, 25 ਲੱਖ ਦੀ ਕਾਰ ਦੇ ਦਿਆਂਗੇ ਯੈਸ।
ਲਓ ਜੀ, 25 ਲੱਖ ਦੀ ਇਹ ਗੱਡੀ ਮਿਲ ਜੂ 0068 ਪੇਡ ਨੰਬਰ ਨਾਲ, ਤੇ ਇਹਦੇ ਵਾਸਤੇ ਡਾਊਨ ਪੇਮੈਂਟ 5 ਲੱਖ ਨਾਲ?
5 ਲੱਖ ਰੁਪਏ ਡਾਊਨ ਪੇਮੈਂਟ।
ਬਾਕੀ ਸਾਰਾ ਲੋਨ ਹੋ ਜੂ ਬਾਈ ਜੀ।
ਬਾਕੀ ਪੰਜੋਂ ਉਂਗਲਾਂ ਘਿਓ 'ਚ ਪਾਓ, ਗੱਡੀ ਲੈ ਜਾਓ।
ਠੀਕ ਹੈ, ਤੇ ਅੱਗੇ ਆ ਗਈ, ਨੰਬਰ ਚੈੱਕ ਕਰਾ ਪਹਿਲਾਂ।
ਨੰਬਰ ਚੈੱਕ ਕਰਾ, 6666 6666, ਜਿਹੜਾ ਕਿ 2 ਲੱਖ ਦਾ ਨੰਬਰ ਹੈ। 2018 ਰਜਿਸਟਰਡ, 17 ਦਸੰਬਰ ਦੀ ਕਾਰ ਹੈ ਜੀ। ਬਹੁਤ ਸੋਹਣੀ ਕਾਰ, 1,40,000 ਕੰਪਨੀ ਦੀ ਕਾਰ ਨਾਲ ਚੱਲੀ ਕਾਰ।
ਠੀਕ ਹੈ।
ਮੈਂ ਕਹਿੰਦਾ ਕਿ ਗੱਡੀ ਬਹਿ ਜਾ ਬਹਿ ਜਾ ਕਰਾਉਂਦੀ ਹੈ।
ਇਹ 4x2 ਆ ਕਿ 4x4 ਆ?
ਇਹ 4x2 ਸਾਡੇ NRI ਵੀਰ ਦੀ ਕਾਰ ਹੈ, ਸਾਡੀ ਦਿੱਤੀ ਕਾਰ ਹੈ।
ਠੀਕ ਹੈ।
ਇਹ ਸਾਡੇ NRI ਵੀਰ ਦੀ ਕਾਰ ਹੈ ਜੀ।
4x2 automatic, ਤੇ ਵੀਰੇ ਰੇਟ ਦੱਸ ਦਿਓ ਇਹਦਾ।
ਰੇਟ ਵੀ ਦੱਸ ਦਿਆਂਗੇ ਤੇ ਫੁੱਲ ਗਰੰਟੀ ਵੀ ਲਵਾਂਗੇ ਵੀਰ ਇਸ ਕਾਰ ਦੀ। ਅੱਜ ਜਿਹੜਾ ਤੁਹਾਨੂੰ ਰੇਟ ਦੇਣ ਜਾ ਰਹੇ ਆ ਦਾ ਬਹੁਤ ਛੋਟਾ ਰੇਟ, ਯੈਸ ਨੋ, ਜਿਹੜਾ ਕਿ ਤੁਹਾਡਾ 1 ਰੁਪਏ ਦਾ ਮਾਨ ਨਹੀਂ ਹੈਗਾ। 22,90,000 ਰੁਪਏ ਤੁਸੀਂ ਕਾਰ ਲੈ ਜਾਓ, 18 19 ਲੱਖ ਰੁਪਏ ਤੁਹਾਡਾ ਲੋਨ ਵੀ ਕਰਾ ਦੂੰਗਾ।
ਲਓ ਜੀ, 22,90,000 ਚ ਫੋਰਚੂਨਰ 4x2 automatic, loan ਕਿੰਨੇ ਦਾ ਕਿਹਾ?
18 ਲੱਖ ਤੋਂ 19 ਲੱਖ ਦਾ ਲੋਨ ਵੀ ਕਰਾ ਦੂੰਗਾ, ਕੋਸ਼ਿਸ਼ ਰਹੀ ਤੇ 20 ਲੱਖ ਦਾ ਲੋਨ ਵੀ ਕਰਾ ਦੂੰਗਾ।
ਲਓ ਜੀ, ਫਿਰ ਤਾਂ 2,90,000 ਹੀ ਰਹਿ ਗਿਆ ਪਿੱਛੇ।
ਬਸ ਜੀ ਬਸ।
ਠੀਕ ਹੈ।
ਇੰਨੇ ਇੰਨੇ ਲੋਕੀ i20 ਦੇ ਫੋਰਚੂਨਰਾਂ ਦਿੰਦੇ ਵੇ ਆ।
ਠੀਕ ਹੈ। ਲਓ ਜੀ, ਅੱਗੇ ਫੇਰ ਫੋਰਚੂਨਰ, ਇਹ ਕਿੰਨਾ ਮਾਡਲ ਹੈ?
ਇਹ ਦੇਖੋ ਜੀ, ਫੋਰਚੂਨਰ ਸਾਡੇ ਡਾਇਰੈਕਟ ਕਸਟਮਰ ਦੀ ਕਾਰ, ਆਰਸੀ ਪੇਮੈਂਟ ਤੇ ਰਹੇਗੀ। ਹਾਲੇ ਕਾਰ ਰੈਡੀ ਨਹੀਂ ਹੈਗੀ, ਪਰ ਵਲੌਗ ਬਣਾਉਣੀ ਸੀ ਆਪਾਂ, ਕਾਰ ਤੋਂ ਦਿਖਾਉਣ ਲੱਗੇ ਹਾਂ ਅੱਜ। ਤੁਹਾਨੂੰ ਫੁੱਲੀ ਰੈਡੀ ਕਰਕੇ ਦੇਵਾਂਗੇ ਕਾਰ। ਇਹ 2020 ਮਾਡਲ ਦੀ ਕਾਰ ਜੱਸੇ ਹੈਗੀ ਆ। 2020 ਮਾਡਲ, ਪਹਿਲੇ ਨਾਂ ਦੀ, 4x2 automatic, ਛੋਟੇ ਨੰਬਰ ਨਾਲ, 1.5 ਲੱਖ ਦਾ ਨੰਬਰ ਲੱਗਾ।
ਅੱਛਾ, ਓਨਰ ਕਿਹੜਾ ਇਹਦਾ?
ਓਨਰ ਪਹਿਲਾ।
2020 4x2 automatic, first owner.
First.
ਲਓ ਜੀ, ਨੰਬਰ ਇਹਨੂੰ ਵੀ ਚੰਗਾ ਸੋਹਣਾ ਲੱਗਿਆ ਹੋਇਆ। ਚੱਲੀ ਕਿੰਨੀ ਕੁ ਹੈ?
ਚੱਲੀ ਬਹੁਤ ਜੈਨੂਅਨ, ਕੰਪਨੀ ਦੀ ਕਾਰ ਨਾਲ ਚੱਲੀ ਜੱਸੇ, ਜੋ ਵੀ ਹੈਗੀ ਡਾਇਰੈਕਟ ਕਸਟਮਰ ਦੀ ਕਾਰ ਹੈਗੀ ਆ। 1.5 1.75 ਲੱਖ ਦੇ ਲਾਗੇ ਹੋਏਗੀ ਚੱਲੀ, ਪਰ ਡਾਇਰੈਕਟ ਕਸਟਮਰ ਦੀ ਕਾਰ ਨਾਲ ਚੱਲੀ ਕਾਰ।
ਠੀਕ ਹੈ ਵੀਰੇ, ਰੇਟ ਦੱਸ ਦਿਓ ਉਹਦਾ।
ਰੇਟ ਜਿਹੜਾ ਤੁਹਾਨੂੰ ਦਵਾਂਗੇ, ਲੋਕੀ ਮੰਗਣ 31, ਲੋਕੀ ਮੰਗਣ 32, ਲੋਕੀ ਮੰਗਣ 33, ਅਸੀਂ ਨਹੀਂ ਮੰਗਣੇ ਏਡੇ ਪੈਸੇ। ਅਸੀਂ ਤੁਹਾਨੂੰ ਗੱਡੀ ਦੇਣੀ ਆ ਯੈਸ ਨੋ 27.5 ਲੱਖ ਰੁਪਏ ਦੀ ਫੋਰਚੂਨਰ 20 ਮਾਡਲ, ਦਿੱਲੀ ਵੀ ਨਹੀਂ ਲੱਭਣੀ।
2020 ਮਾਡਲ, ਪਹਿਲੇ ਨਾਂ ਦੀ ਫੋਰਚੂਨਰ 27.5 ਲੱਖ ਦੀ।
ਮੈਂ ਕਿਹਾ ਦਿੱਲੀ ਵੀ ਨਹੀਂ ਲੱਭਣੀ।
ਕੀ ਬਾਤ ਹੈ ਬਾਈ, ਧੱਕ ਪਾਤੀ ਰੇਟ ਦੀ।
ਧੱਕ ਪਾਤੀ।
ਤੇ ਡਾਊਨ ਪੇਮੈਂਟ ਦੱਸੋ ਕਿੰਨੀ?
ਡਾਊਨ ਪੇਮੈਂਟ ਚਾਹੀਦੀ ਨਹੀਂ, ਫੁੱਲ ਲੋਨ ਲੈ
ਲਓ ਜੀ, ਸਾਰਾ ਹੀ ਲੋਨ ਹੋ ਜੂ ਗੱਡੀ ਦੇ ਉੱਤੇ।
ਸਿਰਫ ਆਈਟੀਆਰ ਚੰਗੀ ਚਾਹੀਦੀ ਸਾਨੂੰ।
ਹਾਂ, ਤੇ ਅੱਗੇ ਆ ਗਈ ਰੇਂਜ ਰੋਵਰ, ਤੇ ਆਹ ਗੱਡੀ ਦੀਆਂ ਵੀ ਧਮਾਲਾਂ ਹੀ ਪਾਉਣੀਆਂ ਨੇ, ਜਿਵੇਂ ਮੈਂ ਵੀਡੀਓ ਦੇ ਸਟਾਰਟਿੰਗ 'ਚ ਕਿਹਾ ਸੀ। ਦੱਸਿਓ ਭਾਜੀ।
ਇਹ ਕਹਿੰਦੇ ਨਾ ਤੁਸੀਂ ਮਿੱਤਰਾਂ ਦੀ ਰੇਂਜ ਚੋਂ ਬਾਹਰ ਆ, ਉਹੀ ਗੱਡੀ ਆ Range Rover genuine, Range Rover genuine car ਹੈ ਜੀ, ਕੋਈ ਉਹ ਦੂਜੀ ਨਹੀਂ ਕਿ ਨਕਲੀ ਰੇਂਜ ਰੋਵਰ, ਜੈਨੂਅਨ ਰੇਂਜ ਰੋਵਰ ਦੇਣ ਜਾ ਰਹੇ ਹਾਂ ਤੁਹਾਨੂੰ। ਚੰਡੀਗੜ੍ਹ ਨੰਬਰ 'ਚ ਕਾਰ ਰਹੇਗੀ ਜੀ।
ਠੀਕ ਹੈ।
ਬਹੁਤ ਸੋਹਣੀ ਕਾਰ ਆ, ਤੁਸੀਂ ਇੰਟੀਰੀਅਰ ਇੱਕ ਵਾਰੀ ਝਾਤੀ ਕਰਾ ਸਕਦੇ ਹੋ।
ਮਾਡਲ ਕਿੰਨਾ ਇਹ?
ਅਲੋਏ ਟਾਇਰ ਦਿਖਾਓ ਕਸਟਮਰ ਨੂੰ। 2018 ਮਾਡਲ ਵੀਰ।
2018 ਮਾਡਲ ਇਵੋਗ।
ਇਵੋਕ।
ਚੱਲੀ ਕਿੰਨੀ ਆ ਵੀਰੇ?
ਚੱਲੀ ਜੈਨੂਅਨ ਕੰਪਨੀ ਦੀ ਕਾਰ ਦੇ ਨਾਲ ਹੈ ਸਾਰੀ ਕਾਰ ਜੀ, ਫੁੱਲ ਇੰਸ਼ੋਰਡ ਹੈ, ਬੰਪਰ ਟੂ ਬੰਪਰ, ਚਾਬੀ ਟੂ ਚਾਬੀ ਇੰਸ਼ੋਰਡ ਹੈ ਜੀ ਇਸ ਕਾਰ ਦੀ।
ਠੀਕ ਹੈ।
ਤੇ ਰੇਟ ਠੁਕਵਾਂ ਰੇਟ ਦਵਾਂ, ਠੁਕਵਾਂ ਰੇਟ।
ਕਿੰਨਾ?
ਕਰੇਟਾ ਦੇ ਭਾਅ 'ਚ। ਕਿੰਨਾ ਦੱਸ ਤੂੰ ਦੱਸ, ਕਰੇਟਾ ਭਾਅ 'ਚ।
ਦੇ?
ਟੌਪ ਮਾਡਲ ਕਰੇਟਾ ਕਿੰਨੇ ਦੀ ਆਉਂਦੀ ਹੈ?
ਟੌਪ ਮਾਡਲ ਤਾਂ ਬਾਈ 22-23 ਲੱਖ ਦੀ ਹੁੰਦੀ ਹੈ।
ਨਹੀਂ, ਉਸ ਤੋਂ ਵੀ ਥੱਲੇ।
ਅੱਛਾ,
ਕੀ ਰੇਟ ਆ? ਉਸ ਤੋਂ ਵੀ ਥੱਲੇ।
18।
ਉਸ ਤੋਂ ਵੀ ਥੱਲੇ।
17।
16,75,000 ਦੀ ਫਿਕਸ ਪ੍ਰਾਈਸ ਕਾਰ ਲੈ ਜਾਓ ਤੁਸੀਂ।
16,75,000 ਦੀ 18 ਮਾਡਲ ਰੇਂਜ ਰੋਵਰ ਇਵੋਗ, ਤੇ ਗੱਡੀ ਇੰਨੀ ਨਵੀਂ ਆ ਬਾਈ ਜੀ, ਕਿਤੇ ਮੱਖੀ ਜਿੰਨਾ ਵੀ ਦਾਗ ਨਹੀਂ।
ਗੱਡੀ 100% ਗਾਰੰਟੀ ਲਵਾਂਗੇ ਇੰਜਨ ਦੀ, ਬਾਡੀ ਦੀ, ਟਾਇਰਾਂ ਦੀ, ਅਲੋਏ ਦੀ, ਚਾਬੀ ਦੀ, ਇੰਸ਼ੋਰੈਂਸ ਦੀ 100% ਗਾਰੰਟੀ। ਇਹ ਲੱਗੀ ਵੱਜੀ ਕਾਰ ਨਹੀਂ ਹੈਗੀ।
ਠੀਕ ਹੈ। ਲਓ ਜੀ, ਅੱਗੇ ਆ ਗਈ ਕਰੇਟਾ ਕਾਰ, ਤੇ ਧਮਾਲਾਂ ਇਹ ਗੱਡੀ ਨੇ ਵੀ ਪਾਉਣੀਆਂ ਨੇ।
ਇਹ ਧੁੰਮਾ ਪਾਊਗੀ ਧੁੰਮਾ। ਇਹ ਵੀ ਜਿਹੜਾ ਤੁਹਾਨੂੰ ਕਰੇਟਾ ਦੇਣ ਜਾ ਰਹੇ ਹਾਂ ਅਸੀਂ, ਆਪਾਂ ਨਵੀਂ ਸਵਿਫਟ ਲੈਣ ਚੱਲੀਏ ਤੇ 8 8.5 ਲੱਖ ਦੇ ਲਾਗੇ ਸ਼ਾਇਦ ਮੈਨੂੰ ਲੱਗਦਾ ਨਵੀਂ ਸਵਿਫਟ ਦਾ ਰੇਟ ਪੈਟਰੋਲ ਦਾ ਹੋਏਗਾ, ਬਟ ਜਿਹੜੀ ਤੁਹਾਨੂੰ ਕਰੇਟਾ ਅਸੀਂ 20 ਮਾਡਲ ਦੇਣ ਜਾ ਰਹੇ ਹਾਂ ਸਵਿਫਟ ਦੇ ਰੇਟਾਂ 'ਚ, ਪਹਿਲੇ ਨਾਂ ਦੀ ਪੈਟਰੋਲ ਦੀ ਕਰੇਟਾ, ਯੈਸ ਨੋ, 8,60,000 ਰੁਪਏ ਦੀ ਅਲੋਏ ਟਾਇਰ ਦੇ ਨਾਲ।
ਦੱਸੋ। ਜੀ ਅਲੋਏ ਟਾਇਰ ਐਕਸਟਰਾ, 20 ਮਾਡਲ, ਪਹਿਲੇ ਨਾਂ ਦੀ, ਪੈਟਰੋਲ ਦੀ ਕਰੇਟਾ 8,60,000 ਦੀ।
ਪੈਟਰੋਲ ਦੀ ਕਰੇਟਾ 8,60,000 ਦੀ। ਇਹ 'ਚ ਮਾਨਤਾਨ ਕੋਈ ਨਹੀਂ ਹੈਗਾ ਜੀ।
60। ਅੱਛਾ, ਲੋਨ ਕਿੰਨੇ ਦਾ ਕਰਾ ਦੋਗੇ ਤੇ?
ਲੋਨ ਤੇ ਫੁੱਲ ਲੋਨ, ਫੁੱਲ ਲੋਨ, ਬਟ ਸਾਨੂੰ ਟੋਕਨ ਪਹਿਲੇ ਚਾਹੀਦਾ ਹੋਏਗਾ।
ਸਾਰੇ ਹੀ ਜ਼ੀਰੋ ਡਾਊਨ ਪੇਮੈਂਟ ਤੇ ਗੱਡੀ ਮਿਲ ਜੂ।
ਟੋਕਨ ਕਰੋਗੇ ਤੇ ਲੋਨ ਦਾ ਪ੍ਰੋਸੈਸ ਸ਼ੁਰੂ ਹੋਏਗਾ, ਨਹੀਂ ਤੇ ਲੋਕੀ ਫੋਨ ਕਰਦੇ ਸਾਡਾ ਲੋਨ ਕਰੋ, ਐਦਾਂ ਨਹੀਂ ਹੋਣਾ।
ਹਾਂ, ਠੀਕ ਹੈ ਜੀ।
ਟੋਕਨ ਕਰੋਗੇ ਤੇ ਲੋਨ ਹੋਏਗਾ ਕਾਰ ਦਾ ਜੀ।
ਜਦੋਂ ਤੁਹਾਡਾ ਲੋਨ ਹੋਗਾ, ਟੋਕਨ ਤੁਹਾਡਾ ਵਾਪਸ ਹੋ ਜਾਊਗਾ, ਸਾਰੇ ਦਾ ਸਾਰਾ ਲੋਨ ਹੋ ਜਾਊਗਾ।
ਜੀ ਸਰ।
ਤੇ ਬਾਈ ਗੱਡੀ ਲੈਣ ਆਉਣਾ ਤੁਸੀਂ Radhe motor Jalandhar.
Radhe motor Jalandhar, Adarsh Nagar ਗੁਰਦੁਆਰੇ ਦੇ ਬਿਲਕੁਲ ਨਾਲ ਸਾਡੇ ਕੋਲ ਲੋਕੇਸ਼ਨ। ਤੁਸੀਂ WhatsApp ਪਾ ਲੈਣੀ ਹੈ ਜੀ, ਇੰਸਟਾਗ੍ਰਾਮ ਪੇਜ ਫੋਲੋ ਅਪ ਕਰੋ ਤੇ ਫਟਾਫਟ ਪਹੁੰਚ ਜਾਓ ਰਾਧੇ ਮੋਟਰ, ਫਟਾਫਟ ਬੁਕਿੰਗਾਂ ਕਰਾਓ ਆਪਣੀਆਂ ਕਾਰਾਂ ਦੀ।
ਠੀਕ ਹੈ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਸਾਈ ਪਾ ਕੇ ਵੀ ਗੱਡੀ ਬੁੱਕ ਕਰ ਸਕਦੇ ਹੋ। ਇੱਕ ਕੰਮ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।